ਇਸ ਮੰਥ ਦੇ ਵਿੱਚ, ਦੋ ਮੰਥ ਦੇ ਵਿੱਚ ਨੌ ਵਾਰੀ champion to champion, overall champion ਜਿਹੜੇ ਆ ਉਹ ਖਿਤਾਬ ਜਿੱਤੇ ਆ। ਕਿਉਂਕਿ ਜਿਹੜੇ ਇੱਕ ਕੋਚ ਹੁੰਦਾ ਆ, ਉਹ ਹੀ ਤੁਹਾਨੂੰ ਪਤਾ ਸਾਰਾ ਕੁਝ, ਕਿ ਜਿਵੇਂ ਇੱਕ ਮਦਰ ਆਪਣੇ ਬੱਚੇ ਦਾ ਧਿਆਨ ਰੱਖਦੀ ਨਾ, ਭਾਈ ਨੇ ਉਦਾਂ ਮੇਰਾ ਧਿਆਨ ਰੱਖਿਆ।
ਕਿਹੜੇ ਸ਼ਬਦਾਂ ਦੇ ਨਾਲ thank you ਕਹੋਗੇ ਇਹਨਾਂ ਨੂੰ?
ਸ਼ਬਦ ਭਾਈ ਹੁਣ ਮੇਰੇ ਕੋਲ ਸ਼ਬਦ ਹੈਗੇ ਨਹੀਂ ਆ, ਬਸ ਸ਼ਬਦ ਇਹੋ ਹੀ ਆ ਕਿ ਪੈਰੀਂ ਹੱਥ ਹੀ ਲਾ ਸਕਦੇ ਭਾਈ ਦੇ। ਇਹੋ ਹੀ ਆ ਕਿ ਜਿੰਨਾ ਚਿਰ ਵੀ ਮੈਂ ਭਾਈ ਮਤਲਬ ਗੇਮ ਬਾਡੀ ਬਿਲਡਿੰਗ ਕਰਨਾ ਚਾਹੁੰਦਾ, ਮੈਂ ਚਾਹੁੰਦਾ ਕਿ ਮੈਂ ਭਾਈ ਦੇ ਨਾਲ ਜੁੜਿਆ ਰਵਾਂ।
ਬਾਡੀ ਬਿਲਡਿੰਗ ਦੇ ਵਿੱਚ ਕਿੱਥੋਂ ਤੱਕ ਜਾਣਾ ਚਾਹੁੰਦੇ ਜੀ, ਕਿਹੜੀ ਸਟੇਜ ਤੱਕ ਪਹੁੰਚਣਾ ਚਾਹੁੰਦੇ ਹੋ?
ਸਟੇਜ ਤੇ ਭਾਈ ਹਰ ਇੱਕ ਬਾਡੀ ਬਿਲਡਰ ਦਾ ਸੁਪਨਾ ਇਹ ਹੁੰਦਾ ਕਿ ਚਲੋ ਵਰਲਡ 'ਚ ਗੋਲਡ ਲਿਆਵੇ। ਬਾਕੀ ਜਿੰਨਾ ਇੱਕ ਮੈਂ ਮਿਹਨਤ ਕਰੂੰਗਾ ਤੇ ਵਾਹਿਗੁਰੂ ਨੇ ਤੁਹਾਨੂੰ ਪਤਾ ਉੱਥੇ ਤੱਕ ਲੈ ਹੀ ਜਾਣਾ। ਬਾਕੀ ਕੋਚ ਸਾਹਿਬ ਦਾ ਜਿਹੜਾ ਆਸ਼ੀਰਵਾਦ ਚਾਹੀਦਾ ਹੈ।
ਸਾਰੇ ਮੇਰੇ ਦੋਸਤ ਵਗੈਰਾ ਸਾਰੇ ਸੁੱਤੇ ਸੀ, ਮੇਰੇ ਮਦਰ ਫਾਦਰ ਸਭ ਸੁੱਤੇ, ਸਿਰਫ ਮੇਰਾ ਕੋਚ ਮੇਰੇ ਲਈ ਜਾਗ ਰਿਹਾ ਸੀ ਔਰ ਮੈਨੂੰ ਜਾਗ ਜਾਗ ਕੇ ਕਹਿ ਰਿਹਾ ਕਿ ਆਪਣੀ ਮਤਲਬ ਪੋਜ਼ਿੰਗ ਕਰ। ਔਰ ਮੈਨੂੰ ਥੋੜ੍ਹਾ ਘਬਰਾਹਟ ਹੀ ਕਰਨੀ। ਇਹਨਾਂ ਨੇ ਸਿਰਫ ਇੱਕ ਚੀਜ਼ ਦੱਸੀ ਸੀ ਕਿ ਸਟੇਜ ਦੇ ਉੱਤੇ ਸਿਰਫ ਆਪਣਾ ਫੇਸ ਦੇ ਉੱਤੇ ਸਮਾਈਲ ਰੱਖੀ, ਆਪਣਾ ਬੈਸਟ ਦੀ, ਬਾਕੀ ਰਿਜ਼ਲਟ ਜੋ ਹੋਏਗਾ ਵੇਖੀ ਜਾਓ।
ਤੁਸੀਂ ਇੱਕ ਲੇਡੀ ਹੋ ਔਰ ਆਮ ਤੌਰ ਤੇ ਪਰਿਵਾਰਾਂ ਦੇ ਵਿੱਚ ਹੁੰਦਾ ਕਿ ਵੀ ਲੜਕੀਆਂ ਨੂੰ ਨਹੀਂ ਬਾਹਰ ਜਾਣ ਦਿੱਤਾ ਜਾਂਦਾ, ਔਰ ਪੰਜਾਬੀ ਹੋ, ਇਸ ਖੇਤਰ ਦੇ ਰਹਿਣ ਵਾਲੇ ਹੋ, ਕਦੀ ਪਰਿਵਾਰ ਦੇ ਵਿੱਚ ਇਹੋ ਜਿਹਾ ਕੁਝ ਨਹੀਂ ਬਣਿਆ ਵੀ ਨਹੀਂ ਜਾਣਾ?
ਨਹੀਂ ਸਰ, ਇੱਦਾਂ ਦੀ ਤਾਂ ਕਈ ਵਾਰੀ ਪ੍ਰੋਬਲਮਸ ਆਉਂਦੀ ਹੈ ਡਿਪਾਰਟਮੈਂਟ ਦੇ ਵਿੱਚ ਵੀ, ਕਈ ਵਾਰੀ ਕੋਈ ਟੀਚਰਬਾਜ਼ੀ ਕਰ ਹੀ ਦਿੰਦਾ, ਪਰ ਮੇਰੇ ਕੋਚ ਨੇ ਮੇਰਾ ਮਾਈਂਡ ਬੜਾ ਸ਼ਾਰਪ ਕਰਤਾ ਹੈ। ਨਾ ਉਹਨਾਂ ਨੇ ਕਦੀ ਕੁੜੀਆਂ 'ਚ ਫਰਕ ਦੇਖਿਆ ਨਾ ਮੁੰਡਿਆਂ ਨੂੰ, ਉਹ ਹਮੇਸ਼ਾ ਮੈਨੂੰ ਇੱਦਾਂ ਹੀ ਡੀਲ ਕਰਦੇ ਆ।
ਬਾਕੀ ਜਿਹੜੀਆਂ ਲੜਕੀਆਂ ਹੋਰ ਲੜਕੀਆਂ ਨੇ ਜਿਹੜੀਆਂ ਘਰਾਂ 'ਚ ਬੈਠੀਆਂ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਰ, ਮੈਂ ਤਾਂ ਇਹੀ ਮੈਸੇਜ ਦੂੰਗੀ ਕਿ ਤੁਸੀਂ ਵੱਧ ਤੋਂ ਵੱਧ ਜਿੰਮ ਵਗੈਰਾ ਆਓ, ਆਪਣੀ ਸਿਹਤ ਵੱਲ ਧਿਆਨ ਦਿਓ। ਜਿਹੜਾ ਪੈਸਾ ਤੁਸੀਂ ਆਪਣੀ ਮੇਕਅਪ 'ਤੇ ਖਰਚ ਕਰਦੇ, ਥੋੜ੍ਹਾ ਬਹੁਤਾ ਆਪਣੀ ਬੋਡੀ ਦੇ ਉੱਤੇ ਲਗਾਓ, ਤੁਹਾਨੂੰ ਮਜ਼ਾ ਆਏਗਾ।
ਬਾਡੀ ਬਿਲਡਿੰਗ ਮੁਕਾਬਲੇ ਦੇ ਵਿੱਚ ਚੈਂਪੀਅਨ ਟੂ ਚੈਂਪੀਅਨ ਖਿਤਾਬ ਹਾਸਲ ਕਰਨ ਵਾਲੇ ਆਸ਼ੂ ਸ਼ਰਮਾ ਔਰ ਨਾਲ ਇਹਨਾਂ ਦੇ ਬਬੀਤਾ ਜੀ, ਜਿਹੜੇ ਕੈਨੇਡਾ ਦੇ ਵਿਨੀਪੈਗ ਤੋਂ ਜਿਹੜੇ ਗੋਲਡ ਮੈਡਲਿਸਟ ਵੀ ਨੇ, ਤਾਂ ਅੱਜ ਇੱਥੇ ਪਹੁੰਚੇ ਨੇ। ਉਹਨਾਂ ਦਾ ਸ਼ਾਨਦਾਰ ਸਵਾਗਤ ਵੀ ਕੀਤਾ ਗਿਆ, ਕੇਕ ਕੱਟਿਆ ਗਿਆ ਔਰ ਹਾਰ ਪਾ ਕੇ ਇਹਨਾਂ ਦਾ ਸਵਾਗਤ ਕੀਤਾ ਗਿਆ। ਸਰ, ਆਪਣਾ ਨਾਮ ਦੱਸੋ ਔਰ ਆਪਣੀ ਜਿਹੜੀ ਤੁਸੀਂ ਉਪਲਬਧੀ ਹਾਸਲ ਕੀਤੀ ਹੈ ਉਹਦੇ ਬਾਰੇ ਦੱਸੋ।
ਮੇਰਾ ਨਾਮ ਭਾਈ ਆਸ਼ੂ ਸ਼ਰਮਾ ਹੈ ਤੇ ਮੈਂ ਇਸ ਵਾਰੀ ਆਪਣੇ ਇਸ ਮੰਥ ਦੇ ਵਿੱਚ, ਦੋ ਮੰਥ ਦੇ ਵਿੱਚ ਨੌ ਵਾਰੀ champion to champion, overall champion ਜਿਹੜੇ ਆ ਉਹ ਖਿਤਾਬ ਜਿੱਤੇ ਆ ਤੇ ਉਹ ਮੈਂ ਭਾਈ ਦੇ ਅੰਡਰ ਗਾਈਡੈਂਸ ਦੇ ਵਿੱਚ ਜਿੱਤੇ ਆ।
ਇਹ ਕਿੱਥੇ ਜਿਹੜੇ ਚੈਂਪੀਅਨਸ਼ਿਪ ਹੋਈ ਸੀਗੀ ਜਿੱਥੇ ਤੁਸੀਂ ਜਿੱਤੇ ਹੋ?
ਇਹ ਭਾਈ ਪੂਰੇ ਪੰਜਾਬ 'ਚ ਅਲੱਗ-ਅਲੱਗ ਜਗ੍ਹਾ ਤੇ ਹੋਈਆਂ, ਜਿਵੇਂ ਮਲੇਰਕੋਟਲਾ, ਹੋਰ ਵੀ ਆਪਣੇ ਥਾਂ ਦੇ, ਅੰਮ੍ਰਿਤਸਰ ਦੇ ਵਿੱਚ ਵੀ ਹੋਈ, ਜਲੰਧਰ, ਮਤਲਬ ਅਲੱਗ-ਅਲੱਗ ਜਗ੍ਹਾ ਤੇ ਹੋਈਆਂ ਤੇ ਉੱਥੇ ਮੈਂ ਨੌ ਚੈਂਪੀਅਨਸ਼ਿਪ ਖੇਡੀਆਂ ਤੇ ਨੌਵਾਂ ਚੋਂ ਹੀ ਮੈਂ ਓਵਰਆਲ ਚੈਂਪੀਅਨ ਬਣਿਆ।
ਕਿੰਨੇ ਟਾਈਮ ਦੇ ਵਿੱਚ ਹੋਈਆਂ ਇਹ?
ਇਹ ਸਰ ਮੈਂ ਦੋ ਮੰਥ ਦੇ ਵਿੱਚ ਹੀ ਆਪਣੇ ਜਿਹੜੀ ਇਹ ਅਚੀਵ ਕੀਤੀਆਂ।
ਕਿੰਨਾ ਟਾਈਮ ਤੁਸੀਂ ਟ੍ਰੇਨਿੰਗ ਲਈ ਹੈ ਇੱਥੋਂ?
ਟ੍ਰੇਨਿੰਗ ਮੈਨੂੰ ਭਾਈ ਨਾਲ ਜੁੜੇ ਨੂੰ ਸਿਕਸ ਮੰਥ ਹੋ ਗਏ ਆ, ਬਟ ਮੈਂ ਜਿਹੜੀ ਆ ਆਪਣੀ ਪ੍ਰੈਪ ਹੀ ਦੋ ਮੰਥ ਤੋਂ ਸ਼ੁਰੂ ਕੀਤੀ ਸੀ। ਮੈਂ ਜਨਵਰੀ ਮੰਥ ਤੋਂ ਪ੍ਰੈਪ ਸ਼ੁਰੂ ਕੀਤੀ ਸੀ ਤੇ ਮੈਂ ਹੁਣ ਸੋਲਾਂ ਤਰੀਕ ਤੋਂ ਫਿਰ ਆਫ ਕਰਤਾ ਹੈ। ਦੋ ਮੰਥ ਦੇ ਵਿੱਚ ਜਿੰਨੇ ਵੀ ਮੈਂ ਨੌ ਟਾਈਟਲ ਜਿੱਤੇ ਆ, ਨੌ ਕੰਪੀਟੀਸ਼ਨ ਖੇਡੇ ਆ ਦੋ ਮੰਥ।
ਇਸ ਅਚੀਵਮੈਂਟ ਤੋਂ ਬਾਅਦ ਕਿੱਦਾਂ ਦੀ ਫੀਲਿੰਗ ਆਉਂਦੀ ਹੈ, ਕਿੱਦਾਂ ਦੀ ਖੁਸ਼ੀ ਹੈ ਮਨ 'ਚ?
ਫੀਲਿੰਗ ਭਾਈ ਬਹੁਤ ਖੁਸ਼ੀ ਹੋ ਰਹੀ ਆ, ਮਤਲਬ ਕਿ ਮੈਂ ਜਿੰਨੇ ਵੀ ਕੰਪੀਟੀਸ਼ਨ ਖੇਡੇ ਆ। ਭਾਈ ਇੱਕ ਟਾਈਮ ਸੀ ਕਿ ਜਦੋਂ ਮੈਂ ਭਾਈ ਦੇ ਅੰਡਰ ਨਹੀਂ ਸੀ ਕਰਦਾ ਤੇ ਮੈਂ ਅੰਮ੍ਰਿਤਸਰ ਪੰਜਾਬ 'ਚੋਂ ਵੀ ਪਲੇਸ ਜਿਹੜੀ ਸੀ ਮੇਰੀ ਕਿਤੇ ਸੈਕਿੰਡ ਆ ਜਾਂਦੀ ਸੀ, ਕਿਤੇ ਥਰਡ ਆ ਜਾਂਦੀ ਸੀ। ਪਰ ਭਾਈ ਦੇ ਨਾਲ ਜੁੜਨ ਤੋਂ ਬਾਅਦ ਮਤਲਬ ਮੈਨੂੰ ਪਤਾ ਲੱਗਾ ਕਿ ਬਾਡੀ ਬਿਲਡਿੰਗ ਤੇ ਐਕਸਰਸਾਈਜ਼ ਜਿਹੜੀ ਆ ਉਹ ਕਿੱਦਾਂ ਕਰਨੀ ਚਾਹੀਦੀ ਆ, ਕਿੱਦਾਂ ਡਿਸਿਪਲਿਨ 'ਚ ਰਹਿਣਾ ਚਾਹੀਦਾ ਆ। ਤੇ ਭਾਈ ਦੇ ਅੰਡਰ ਰਹਿ ਕੇ ਹੀ ਮੈਂ ਆਪਣੇ ਜਿਹੜੇ ਨੌ ਕੰਪੀਟੀਸ਼ਨ ਜਿੱਤੇ ਆ ਤੇ ਬਹੁਤ ਮਾਣ ਵਾਲੀ ਗੱਲ ਆ ਤੇ ਭਾਈ ਨੂੰ ਵੀ ਬਹੁਤ ਪ੍ਰਾਊਡ ਫੀਲ ਕਰਾਇਆ ਮੈਂ, ਕਿਉਂਕਿ ਜਿਹੜੇ ਇੱਕ ਕੋਚ ਹੁੰਦਾ ਆ ਉਹ ਹੀ ਤੁਹਾਨੂੰ ਪਤਾ ਸਾਰਾ ਕੁਛ, ਕਿ ਜਿਵੇਂ ਇੱਕ ਮਦਰ ਆਪਣੇ ਬੱਚੇ ਦਾ ਧਿਆਨ ਰੱਖਦੀ ਨਾ, ਭਾਈ ਨੇ ਉੱਦਾਂ ਮੇਰਾ ਧਿਆਨ ਰੱਖਿਆ ਆ। ਤੇ ਸਭ ਤੋਂ ਜ਼ਿਆਦਾ ਖੁਸ਼ੀ ਤੇ ਚਲੋ ਭਾਈ ਨੂੰ ਹੀ ਹੋਣੀ ਚਾਹੀਦੀ ਹੈ, ਕਿਉਂਕਿ ਭਾਈ ਦੇ ਅੰਡਰ 'ਚ ਹੀ ਮੈਂ ਸਾਰਾ ਕੁਝ ਜਿੱਤਿਆ ਆ।
ਕਿਹੜੇ ਸ਼ਬਦਾਂ ਦੇ ਨਾਲ thank you ਕਹੋਗੇ ਇਹਨਾਂ ਦਾ?
ਸ਼ਬਦ ਭਾਈ ਹੁਣ ਮੇਰੇ ਕੋਲ ਤੇ ਸ਼ਬਦ ਹੈਗੇ ਨਹੀਂ ਆ, ਬਸ ਸ਼ਬਦ ਇਹੋ ਹੀ ਆ ਕਿ ਪੈਰੀ ਹੱਥ ਹੀ ਲਾ ਸਕਦੇ ਭਾਈ ਦੇ। ਇਹੋ ਹੀ ਆ ਕਿ ਜਿੰਨਾ ਚਿਰ ਵੀ ਮੈਂ ਭਾਈ ਮਤਲਬ ਗੇਮ ਬਾਡੀ ਬਿਲਡਿੰਗ ਕਰਨਾ ਚਾਹੁੰਦਾ, ਮੈਂ ਚਾਹੁੰਦਾ ਕਿ ਮੈਂ ਭਾਈ ਦੇ ਨਾਲ ਜੁੜਿਆ ਰਵਾਂ। ਤੇ ਜਿੱਦਣ ਚਲੋ ਆਪਾਂ ਮਤਲਬ ਭਾਜੀ ਜਾਂ ਮੈਰਿਜ ਕੋਈ ਵੀ ਹੈ ਤੇ ਉਦੋਂ ਮੈਂ ਇਹ ਕਿ ਬਾਡੀ ਬਿਲਡਿੰਗ ਹੀ ਛੱਡ ਦੇਣੀ ਹੈ ਕਿ ਜਿੱਦਣ ਭਾਈ ਨਾਲ ਜਾਂ ਜੋ ਵੀ ਆਪਣੇ 'ਤੇ ਹੋ ਗਿਆ। ਇਹ ਹੈ ਕਿ ਮੈਂ ਸਾਰੀ ਉਮਰ ਭਾਈ ਨਾਲ ਹੀ ਜੁੜ ਕੇ ਬਾਡੀ ਬਿਲਡਿੰਗ ਕਰਨਾ ਚਾਹੁੰਦਾ ਹਾਂ।
ਆਸ਼ੂ ਜੀ, ਕਿੰਨਾ ਕੁ ਟਾਈਮ ਤੁਹਾਨੂੰ ਜਿਹੜਾ ਇਹਦੀ ਜਿਹੜੀ ਟ੍ਰੇਨਿੰਗ ਜਿਹੜੀ ਡੇਲੀ ਕਰਨੀ ਪੈਂਦੀ ਰਹੀ ਹੈ, ਕਿੰਨੀ ਕੁ ਮਿਹਨਤ ਲੱਗੀ ਹੈ?
ਟ੍ਰੇਨਿੰਗ ਭਾਈ ਮੈਂ ਮਤਲਬ ਦੋ ਟਾਈਮ ਕਰਦਾ ਹਾਂ, ਸੁਬਾਹ ਵੀ ਸ਼ਾਮ ਵੀ। ਤੇ ਮਤਲਬ ਇਹ ਕਿ ਮਤਲਬ ਜਿਹੜਾ ਸੁਬਾਹ ਵਾਲਾ ਸੈਕਸ਼ਨ ਸੀ ਉਹਦੇ 'ਚ ਵੀ ਮੈਂ ਡੇਢ ਤੋਂ ਦੋ ਘੰਟੇ ਕਰਦਾ ਰਿਹਾ ਐਕਸਰਸਾਈਜ਼, ਸ਼ਾਮ ਢਾਈ ਤੋਂ ਤਿੰਨ ਘੰਟੇ ਕਰਦਾ ਰਿਹਾ। ਬਟ ਇਹ ਹੈ ਕਿ ਸਭ ਤੋਂ ਔਖਾ ਤੇ ਭਾਈ ਇਹ ਹੈ ਕਿ ਡਾਈਟ 'ਤੇ ਰਹਿਣਾ, ਜਿਹੜਾ ਕਿ ਭਾਈ ਮਤਲਬ ਜਿੱਦਾਂ ਦੱਸਦੇ ਆ ਕਿ ਬਹੁਤ ਹੀ ਟਫ ਆ ਜਿਹੜਾ ਡਾਈਟ 'ਤੇ ਰਹਿ ਕੇ ਕਰਨਾ ਪੈਂਦਾ ਆ। ਵਾਟਰ ਆਪਾਂ ਦੋ ਦੋ ਤਿੰਨ ਤਿੰਨ ਦਿਨ ਪਾਣੀ ਨਹੀਂ ਪੀਂਦੇ, ਫਿਰ ਜਿਹੜਾ ਸਾਲਟ ਆ ਉਹਨੂੰ ਆਫ ਕਰਨਾ ਪੈਂਦਾ। ਮੈਂ ਭਾਈ ਮਤਲਬ ਸਿਕਸਟੀ ਡੇਜ਼ 'ਚ ਜੇ ਮੈਂ ਤਿਆਰੀ ਕੀਤੀ ਆ ਤੇ ਮੈਂ ਉਹਨਾਂ 'ਚ ਸਿਕਸਟੀ ਡੇ ਦੇ ਵਿੱਚ ਪੰਜ ਜਾਂ ਛੇ ਦਿਨ ਸਾਲਟ ਖਾਧਾ ਹੋਊਗਾ, ਬਾਕੀ ਦਿਨ ਮੈਂ ਬਿਨਾਂ ਸਾਲਟ ਤੋਂ ਹੀ ਰਿਹਾ ਹਾਂ, ਬਿਨਾਂ ਨਮਕ ਤੋਂ। ਮਤਲਬ ਬਹੁਤ ਔਖੀ ਗੇਮ ਆ।
ਬਾਡੀ ਬਿਲਡਿੰਗ ਦੇ ਵਿੱਚ ਕਿੱਥੋਂ ਕੁ ਤੱਕ ਜਾਣਾ ਚਾਹੁੰਦੇ ਜੇ, ਕਿਹੜੀ ਸਟੇਜ ਤੱਕ ਪਹੁੰਚਣਾ ਚਾਹੁੰਦੇ ਹੋ?
ਸਟੇਜ 'ਤੇ ਭਾਈ ਹਰ ਇੱਕ ਬੋਡੀ ਬਿਲਡਰ ਦਾ ਸੁਪਨਾ ਇਹ ਹੁੰਦਾ ਕਿ ਚਲੋ ਵਰਲਡ 'ਚ ਗੋਲਡ ਲਿਆਵੇ। ਬਾਕੀ ਜਿੰਨਾ ਇੱਕ ਮੈਂ ਮਿਹਨਤ ਕਰੂੰਗਾ ਤੇ ਵਾਹਿਗੁਰੂ ਨੇ ਤੁਹਾਨੂੰ ਪਤਾ ਉੱਥੋਂ ਤੱਕ ਲੈ ਹੀ ਜਾਣਾ। ਬਾਕੀ ਕੋਚ ਸਾਹਿਬ ਦਾ ਜਿਹੜਾ ਆਸ਼ੀਰਵਾਦ ਚਾਹੀਦਾ ਆ।
ਜੀ ਤਾਂ ਬਿਲਕੁਲ ਇੱਥੇ ਬਬੀਤਾ ਜੀ ਵੀ ਨਾਲ ਨੇ, ਜਿਹੜੇ ਕੈਨੇਡਾ ਦੇ ਵਿੱਚ ਵਿਨੀਪੈਗ ਜਿਹੜੇ ਮੁਕਾਬਲੇ ਹੋਏ ਨੇ ਉੱਥੋਂ ਗੋਲਡ ਗੋਲਡ ਮੈਡਲਿਸਟ ਵੀ ਨੇ। ਤੁਹਾਡਾ ਅੱਜ ਇੱਥੇ ਸ਼ਾਨਦਾਰ ਸਵਾਗਤ ਕੀਤਾ ਗਿਆ ਜੀ, ਕੀ ਕਹੋਗੇ?
Thank you so much ਸਾਰਿਆਂ ਦਾ। ਸਭ ਤੋਂ ਪਹਿਲੇ ਤਾਂ ਮੇਰੇ ਲਈ ਮੇਰਾ ਕੋਚ ਹੀ ਆ, ਉਹਨਾਂ ਨੇ ਸਾਨੂੰ ਇੱਕ ਸਰਪ੍ਰਾਈਜ਼ ਦਿੱਤਾ, ਉਹਦੇ ਲਈ ਮੈਂ ਬਹੁਤ ਬਹੁਤ ਮਤਲਬ ਮਤਲਬ ਮੇਰੇ ਲਈ ਸ਼ਬਦ ਨਹੀਂ ਆ ਉਹਨਾਂ ਵਾਸਤੇ। ਪਰ ਮੈਂ ਜੋ ਵੀ ਹਾਂ ਅੱਜ, ਜਿੱਥੇ ਵੀ ਹਾਂ, ਸਿਰਫ ਇਹਨਾਂ ਦੀ ਵਜ੍ਹਾ ਦੇ ਨਾਲ ਹਾਂ।
ਬਬੀਤਾ ਜੀ, ਜਦੋਂ ਉੱਥੇ ਤੁਹਾਨੂੰ ਗੋਲਡ ਮੈਡਲਿਸਟ ਜਦੋਂ ਤੁਸੀਂ ਉੱਥੇ ਡਿਕਲੇਅਰ ਹੋਏ ਹੋ ਕਿ ਤੁਸੀਂ ਜਿੱਤ ਲਿਆ, ਤੇ ਫਿਰ ਕਿੱਦਾਂ ਦਾ ਪਰਿਵਾਰ ਦੇ ਵਿੱਚ ਜਾਂ ਤੁਹਾਡੇ 'ਚ ਖੁਸ਼ੀ?
ਪਹਿਲੇ ਤਾਂ ਮੈਨੂੰ ਆਪਣੇ ਆਪ 'ਤੇ ਰੋਣਾ ਆ ਰਿਹਾ ਸੀ ਕਿ ਮੈਂ ਹੁਣ ਕੋਚ ਨੂੰ ਕੀ ਕਵਾਂ ਕਿ ਮੈਂ ਜਿੱਤ ਗਈ ਹਾਂ, ਪਰ ਉਸ ਟਾਈਮ 'ਤੇ ਵੀ ਮੈਂ ਸਾਇਲੈਂਟ ਸੀਗਾ, ਕਿਉਂਕਿ ਇੱਕ ਰਾਤ ਪਹਿਲੇ ਦੀ ਗੱਲ ਆ, ਸਾਰਾ ਮਤਲਬ ਸਾਰੇ ਮੇਰੇ ਦੋਸਤ ਵਗੈਰਾ ਸਾਰੇ ਸੁੱਤੇ ਸੀ, ਮੇਰੇ ਮਦਰ ਫਾਦਰ ਸਭ ਸੁੱਤੇ, ਸਿਰਫ ਮੇਰਾ ਕੋਚ ਮੇਰੇ ਲਈ ਜਾਗ ਰਿਹਾ ਸੀ ਔਰ ਮੈਨੂੰ ਜਾਗ ਜਾਗ ਕੇ ਕਹਿ ਰਿਹਾ ਕਿ ਆਪਣੀ ਮਤਲਬ ਪੋਜ਼ਿੰਗ ਕਰ। ਔਰ ਮੈਨੂੰ ਥੋੜ੍ਹਾ ਘਬਰਾਹਟ ਹੀ, ਕਹਿੰਦੇ ਇਹਨਾਂ ਨੇ ਸਿਰਫ ਇੱਕ ਚੀਜ਼ ਦੱਸੀ ਸੀ ਕਿ ਸਟੇਜ ਦੇ ਉੱਤੇ ਸਿਰਫ ਆਪਣਾ ਫੇਸ ਦੇ ਉੱਤੇ ਸਮਾਈਲ ਰੱਖੀ, ਆਪਣਾ ਬੈਸਟ ਦੀ, ਬਾਕੀ ਰਿਜ਼ਲਟ ਜੋ ਹੋਏਗਾ ਵੇਖੀ ਜਾਊਗੀ।
ਕਿੰਨਾ ਟਾਈਮ ਤੁਸੀਂ ਟ੍ਰੇਨਿੰਗ ਲਈ ਹੋ, ਇੱਥੋਂ ਦੇ ਸਟੂਡੈਂਟ ਰਹੇ ਹੋ?
ਮੈਨੂੰ ਭਾਈ ਦੇ ਨਾਲ ਜੁੜੇ ਦੋ ਸਾਲ ਤੋਂ ਵੱਧ ਹੀ ਹੋ ਗਏ ਆ, ਲੇਕਿਨ ਜਿਹੜੀ ਅਸਲੀ ਟ੍ਰੇਨਿੰਗ ਸ਼ੁਰੂ ਹੋਈ ਹੈ ਉਹ ਡੇਢ ਸਾਲ ਹੋ ਗਿਆ। ਔਰ ਜਿਹੜਾ ਮਤਲਬ ਟ੍ਰੇਨਿੰਗ ਦਾ ਇੱਕ ਪੀਰੀਅਡ ਸੀਗਾ, ਉਹ ਮੈਨੂੰ ਪਤਾ ਹੈ ਕਿ ਇਹਨਾਂ ਨੇ ਇੱਕ ਕੋਚ ਬਤੌਰ ਇੱਕ ਪਿਤਾ, ਇਹਨਾਂ ਨੂੰ ਮੈਂ ਬਾਪੂ ਜੀ ਕਹਿੰਦੀ ਹਾਂ, ਅਤੇ ਇੱਕ ਮਦਰ, ਇੱਕ ਫਾਦਰ, ਸਭ ਦਾ ਰੋਲ ਇਹਨਾਂ ਨੇ ਬਖੂਬੀ ਤਰੀਕੇ ਨਾਲ ਪਲੇਅ ਕੀਤਾ ਮੇਰੇ ਨਾਲ।
ਤੁਸੀਂ ਇੱਕ ਲੇਡੀ ਹੋ ਔਰ ਆਮ ਤੌਰ ਤੇ ਪਰਿਵਾਰਾਂ ਦੇ ਵਿੱਚ ਹੁੰਦਾ ਕਿ ਵੀ ਲੜਕੀਆਂ ਨੂੰ ਨਹੀਂ ਬਾਹਰ ਜਾਣ ਦਿੱਤਾ ਜਾਂਦਾ, ਔਰ ਪੰਜਾਬੀ ਹੋ, ਇਸ ਖੇਤਰ ਦੇ ਰਹਿਣ ਵਾਲੇ ਹੋ, ਕਦੀ ਪਰਿਵਾਰ ਦੇ ਵਿੱਚ ਇਹੋ ਜਿਹਾ ਕੁਝ ਨਹੀਂ ਬਣਿਆ ਵੀ ਨਹੀਂ ਜਾਣਾ ਆਪਾਂ?
ਨਹੀਂ ਸਰ, ਇੱਦਾਂ ਦੀ ਤਾਂ ਕਈ ਵਾਰੀ ਪ੍ਰੋਬਲਮਸ ਆਉਂਦੀ ਹੈ ਡਿਪਾਰਟਮੈਂਟ ਦੇ ਵਿੱਚ ਵੀ, ਕਈ ਵਾਰੀ ਕੋਈ ਟਿੱਚਰਬਾਜ਼ੀ ਕਰ ਹੀ ਦਿੰਦਾ, ਪਰ ਮੇਰੇ ਕੋਚ ਨੇ ਮੇਰਾ ਮਾਇੰਡ ਬੜਾ ਸ਼ਾਰਪ ਕਰਤਾ ਹੈ। ਨਾ ਉਹਨਾਂ ਨੇ ਕਦੀ ਕੁੜੀਆਂ 'ਚ ਫਰਕ ਦੇਖਿਆ, ਨਾ ਮੁੰਡਿਆਂ ਨੇ। ਉਹ ਹਮੇਸ਼ਾ ਮੈਨੂੰ ਇੱਦਾਂ ਹੀ ਡੀਲ ਕਰਦੇ ਆ। ਜਦੋਂ ਮੈਨੂੰ ਕੁੜੀਆਂ ਵਰਗੀ ਕੋਈ ਗੱਲ ਹੁੰਦੀ ਤਾਂ ਮੈਨੂੰ ਕੁੜੀ ਬਣ ਜਾਂਦੇ, ਜਦੋਂ ਮੁੰਡਿਆਂ ਵਰਗੀ ਗੱਲ ਹੁੰਦੀ ਮੁੰਡਾ ਬਣ ਜਾਂਦੇ ਆ। ਤਾਂ ਮੇਰੇ ਪੇਰੈਂਟਸ ਨੇ ਇਸ ਚੀਜ਼ 'ਚ ਮੇਰਾ ਬਹੁਤ ਸਪੋਰਟ ਦਿੱਤਾ ਹੈ ਔਰ ਮੈਂ ਪਰਮਾਤਮਾ ਤੋਂ ਸ਼ੁਕਰਗੁਜ਼ਾਰ ਹਾਂ ਕਿ ਮੇਰੇ ਜਿਹੜੇ ਕੋਚ ਨਾ, ਉਹਨਾਂ ਦੇ ਫਾਦਰ ਸਾਹਿਬ ਵੀ ਬਹੁਤ ਐਂਟੀਕ ਪੀਸ ਆ ਉਹ। ਹਾਂਜੀ, ਅਤੇ ਮਤਲਬ ਮੇਰੀ ਜਰਨੀ ਦੇ ਵਿੱਚ ਇਹਨਾਂ ਦਾ ਬਹੁਤ ਬਹੁਤ ਰੋਲ ਆ, ਜੋ ਬਹੁਤ ਮਤਲਬ ਇੱਕ ਅਲੱਗ ਹੀ ਭੂਮਿਕਾ ਦਿੰਦਾ ਮੇਰੀ ਜ਼ਿੰਦਗੀ ਨੂੰ, ਇੱਕ ਇਹਨਾਂ ਨੇ ਨਿਖਾਰ ਹੀ ਦਿੱਤਾ ਹੈ। ਮੇਰੀ ਸੋਚ ਬਦਲ ਗਈ ਆ। ਚਲੋ ਪਹਿਲੇ ਵੀ ਮੈਂ ਇੱਕ ਸਪੋਰਟਸਮੈਨ ਰਿਹਾ, ਲੇਕਿਨ ਜਿਹੜੀ ਹੁਣ ਬੋਡੀ ਬਿਲਡਿੰਗ ਇੱਕ ਬਹੁਤ ਟਫ ਗੇਮ ਆ, ਬਹੁਤ ਜ਼ਿਆਦਾ, ਖਾਸ ਕਰਕੇ ਕੁੜੀਆਂ ਵਾਸਤੇ, ਅਤੇ ਉਹਦੇ ਲਈ ਤਾਂ ਮੇਰਾ ਦਿਮਾਗ ਹੁਣ ਅਲੱਗ ਹੀ ਇੱਕ ਜ਼ੋਨ 'ਚ ਚਲਾ ਗਿਆ ਹੈ, ਮਤਲਬ ਵਧੀਆ। ਔਰ ਮੈਂ ਬਹੁਤ ਲੰਬੇ ਟਾਈਮ ਤੱਕ ਇਸ ਬੋਡੀ ਬਿਲਡਿੰਗ ਨੂੰ ਅੱਗੇ ਲੈ ਕੇ ਜਾਣਾ ਚਾਹੁੰਦਾ ਹਾਂ।
ਤੁਸੀਂ ਸਰਵਿਸ ਵੀ ਕਰਦੇ ਹੋ?
ਜੀ ਬਿਲਕੁਲ, ਮੈਂ ਪੁਲਿਸ ਡਿਪਾਰਟਮੈਂਟ ਦੇ ਵਿੱਚ ਹਾਂ ਅਤੇ ਨਹੀਂ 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 ਮੈਂ ਜਨਰਲ ਤੌਰ 'ਤੇ ਭਰਤੀ ਹਾਂ, ਉਸ ਤੋਂ ਬਾਅਦ ਮੈਂ ਡਿਪਾਰਟਮੈਂਟ 'ਚ ਆ ਕੇ ਗੇਮ ਸ਼ੁਰੂ ਕੀਤੀ ਹੈ।
ਬਾਕੀ ਜਿਹੜੀਆਂ ਲੜਕੀਆਂ, ਹੋਰ ਲੜਕੀਆਂ ਨੇ ਜਿਹੜੀਆਂ ਘਰਾਂ 'ਚ ਬੈਠੀਆਂ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਰ, ਮੈਂ ਤਾਂ ਇਹੀ ਮੈਸੇਜ ਦਊਂਗੀ ਕਿ ਤੁਸੀਂ ਵੱਧ ਤੋਂ ਵੱਧ ਜਿੰਮ ਵਗੈਰਾ ਆਓ, ਆਪਣੀ ਸਿਹਤ ਵੱਲ ਧਿਆਨ ਦਿਓ। ਜਿਹੜਾ ਪੈਸਾ ਤੁਸੀਂ ਆਪਣੀ ਮੇਕਅਪ 'ਤੇ ਖਰਚ ਕਰਦੇ, ਥੋੜ੍ਹਾ ਬਹੁਤਾ ਆਪਣੀ ਬੋਡੀ ਦੇ ਉੱਤੇ ਲਗਾਓ, ਤੁਹਾਨੂੰ ਮਜ਼ਾ ਆਏਗਾ। ਔਰ ਵੈਸੇ ਵੀ ਜਿੰਮ ਦੇ ਵਿੱਚ ਲੋਹਾ ਕੁੱਟਣ ਦਾ ਤਾਂ ਮਜ਼ਾ ਹੀ ਕੁਛ ਹੋਰ ਹੈ। ਅਤੇ ਮੈਂ ਤਾਂ ਉਹਨਾਂ ਨੂੰ ਇਹੋ ਕਹੂੰਗੀ ਕਿ ਜਿੰਮ 'ਚ ਆ ਕੇ ਇੱਕ ਵਾਰੀ ਜਿੰਮ ਦੀ ਮਸ਼ੀਨਾਂ ਦੇ ਨਾਲ ਔਰ ਆਪਣੇ ਕੋਚ ਦੇ ਨਾਲ ਥੋੜ੍ਹਾ ਜਿਹਾ ਇਸ ਪਿਆਰ ਦਿਖਾਓ, ਉਹ ਤੁਹਾਨੂੰ ਬਹੁਤ ਜ਼ਿਆਦਾ ਆਊਟਪੁੱਟ ਦੇਗਾ।
ਆਪਣੇ ਪਿੰਡ ਬਾਰੇ, ਆਪਣਾ ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਸਰ, ਮੈਂ ਬੇਸਿਕਲੀ ਉੱਤਰਾਖੰਡ ਤੋਂ ਬਿਲੋਂਗ ਕਰਦੀ ਹਾਂ, ਲੇਕਿਨ ਮੇਰੇ ਫਾਦਰ ਸਾਹਿਬ, ਮੇਰੇ ਮਦਰ ਇੱਥੇ ਸਰਵਿਸ ਕਰਦੇ ਸੀਗੇ ਅਤੇ ਮੈਂ ਪੰਜਾਬ ਪੁਲਿਸ 'ਤੇ ਭਰਤੀ ਹੋਈ, ਮੇਰੀ ਸਟੱਡੀ ਇੱਧਰ ਦੀ ਹੈ। ਅਤੇ ਬਾਕੀ ਮੇਰਾ ਜੋ ਵੀ ਆ ਹੁਣ ਸਿਰਫ ਮੈਂ ਇੱਥੋਂ ਜੋ ਲਿੱਤਾ, ਮੈਂ ਇੱਥੋਂ ਹੀ ਲਿੱਤਾ, ਪੰਜਾਬ ਤੋਂ ਹੀ ਲਿੱਤਾ।
ਠੀਕ ਹੈ, ਤਾਂ ਬਿਲਕੁਲ ਆਸ਼ੂ ਜੀ, ਤੁਹਾਡੇ ਨਾਲ ਵੀ ਗੱਲ ਕਰਨੀ ਚਾਹਾਂਗੇ ਕਿ ਵੀ ਤੁਹਾਡਾ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਤੇ ਇੱਥੇ ਆਉਣਾ ਕਿੱਦਾਂ ਹੋਇਆ ਮਹਿਤੇ ਚੌਂਕ?
ਮੈਂ ਜੀ ਅੰਮ੍ਰਿਤਸਰ ਤੋਂ, ਛੇਹਰਟੇ ਤੋਂ ਹੀ ਬਿਲੋਂਗ ਕਰਦਾ ਹਾਂ ਤੇ ਮੈਂ ਇਸ ਤਰ੍ਹਾਂ ਹੀ ਭਾਈ ਚੈਂਪੀਅਨਸ਼ਿਪ 'ਤੇ ਹੀ ਭਾਈ ਉਹਨਾਂ ਨੂੰ ਵੇਖਿਆ ਸੀ ਤੇ ਭਾਈ ਨੇ ਜਿੰਨੇ ਵੀ ਆਪਣੇ ਪਲੇਅਰ ਤਿਆਰ ਕੀਤੇ ਆ, ਮਤਲਬ ਉਹਨਾਂ ਦੀ ਕੰਡੀਸ਼ਨ, ਮਤਲਬ ਜਿੰਨੇ ਵੀ ਭਾਈ ਨੇ ਪਲੇਅਰ ਉਹ ਚੈਂਪੀਅਨ ਹੀ ਰਹੇ ਆ। ਫਿਰ ਉਸ ਦੇ ਰਿਕਾਰਡਿੰਗ ਇਸ ਤਰ੍ਹਾਂ ਮੇਰੀ ਭਾਈ ਨਾਲ ਕੰਪੀਟੀਸ਼ਨ 'ਤੇ ਵੀ ਇੱਕ ਦਿਨ ਗੱਲ ਹੋਈ, ਫਿਰ ਭਾਈ ਨਾਲ ਮੇਰਾ ਨੰਬਰ ਐਕਸਚੇਂਜ ਹੋਇਆ ਤੇ ਫਿਰ ਮੈਂ ਭਾਈ ਨਾਲ ਗੱਲ ਕਰਕੇ ਫਿਰ ਭਾਈ ਕੋਲ ਕੋਚਿੰਗ ਲੈਣੀ ਸ਼ੁਰੂ ਕੀਤੀ।
ਤਾਂ ਬਿਲਕੁਲ ਇੱਥੇ ਜਿਮ ਦੇ ਜਿਹੜੇ ਮਾਲਕ ਨੇ ਔਰ ਇਹਨਾਂ ਦੇ ਟ੍ਰੇਨਰ ਨੇ ਰਣਬੀਰ ਸਿੰਘ, ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਸਰ, ਬੜਾ ਤੁਹਾਡਾ thank you ਕੀਤਾ ਜਾ ਰਿਹਾ ਜੀ ਤੁਹਾਡੇ ਸਟੂਡੈਂਟ ਵੱਲੋਂ।
ਪਹਿਲਾਂ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ। ਸਾਰੇ ਇੱਥੇ ਜਿਹੜੇ ਆਪਣੇ ਜਿੰਮ ਦੇ ਮੈਂਬਰ ਆ, ਸਾਰੇ ਪਹੁੰਚਣੇ ਪਹੁੰਚੇ ਆ। ਅਹ ਬਾਕੀ ਜੀ ਬੜੀ ਮਾਣ ਵਾਲੀ ਗੱਲ ਹੈ ਜੀ, ਅੱਜ ਦਾ ਜਿਹੜਾ ਯੂਥ ਹੈ, ਤੁਹਾਨੂੰ ਵੀ ਪਤਾ ਹੈ ਕਿ ਨਸ਼ਿਆਂ ਦੇ ਵਿੱਚ ਕਿੰਨਾ, ਕਿਉਂਕਿ ਮੈਂ ਇਹ ਦੇਖਦਾ ਰੋਜ਼ ਰੋਜ਼ ਮਾਪੇ ਜਿਹੜੇ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ, ਜਿਹੜੇ ਨਸ਼ਿਆਂ 'ਚ ਲੱਗੇ ਹੋਏ ਨੇ, ਉਹਨਾਂ ਨੂੰ ਕਹਿੰਦੇ ਆ ਕਿ ਇਹਨਾਂ ਨੂੰ ਸੁਧਾਰੋ ਜਾਂ ਇਹਨਾਂ ਨੂੰ ਜਿੰਮ ਵੱਲ ਲਾਓ। ਤੇ ਇਸੇ ਚੀਜ਼ ਨੂੰ ਲੈ ਕੇ ਮੈਂ ਬਹੁਤ ਪ੍ਰਾਊਡ ਫੀਲ ਕਰਦਾ ਕਿ ਮੈਂ ਇੱਕ ਕੋਚ ਦੇ ਨਾਤੇ ਇੱਕ ਬਹੁਤ ਵਧੀਆ ਚੈਂਪੀਅਨ ਤਿਆਰ ਕੀਤੇ ਆ, ਜੋ ਕਿ ਆਉਣ ਵਾਲੇ ਸਮੇਂ ਵਿੱਚ ਯੂਥ ਲਈ ਬਹੁਤ ਵਧੀਆ ਉਦਾਹਰਨ ਨੇ। ਤੇ ਬਾਕੀ ਵੀ ਸਾਰਿਆਂ ਯੂਥ ਨੂੰ ਜਾਂ ਸਾਰੇ ਲੜਕੇ ਜਾਂ ਲੜਕੀਆਂ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਇੱਕ ਅੱਛੇ ਕੰਮ ਲਈ ਇੱਕ ਅੱਛੇ ਕੰਮ ਨੂੰ ਲੱਗੋ, ਨਸ਼ਿਆਂ ਨੂੰ ਛੱਡੋ ਤੇ ਜਿੰਮ ਵੱਲ ਆਪਣੀ ਸਿਹਤ ਵੱਲ ਧਿਆਨ ਦਿਓ ਤੇ ਮਾਪਿਆਂ ਦਾ ਨਾਂ ਰੋਸ਼ਨ ਕਰੋ।
Okay, thank you. ਤਾਂ ਬਿਲਕੁਲ ਵੇਖ ਸਕਦੇ ਹਾਂ ਕਿ ਇਹ ਲੋਕ ਜਿਹੜੇ ਅੱਜ ਇੱਥੇ ਜਿਹੜੇ ਇਹ ਬਾਡੀ ਬਿਲਡਰ ਪਹੁੰਚੇ ਨੇ, ਤਾਂ ਉਹਨਾਂ ਦੇ ਵੱਲੋਂ ਆਪਣੇ ਕੋਚ ਜਿਹੜੇ ਟ੍ਰੇਨਰ ਨੇ ਇਹਨਾਂ ਦੇ ਰਣਬੀਰ ਸਿੰਘ, ਉਹਨਾਂ ਦਾ thank you ਕੀਤਾ ਜਾ ਰਿਹਾ ਔਰ ਅੱਜ ਇੱਕ ਚੰਗੀਆਂ ਉਪਲਬਧੀਆਂ ਜਿਹੜੀਆਂ ਇਹਨਾਂ ਨੇ ਹਾਸਲ ਕੀਤੀਆਂ ਨੇ ਔਰ ਇਹਨਾਂ ਦਾ ਲੋਕਾਂ ਨੂੰ ਮੈਸੇਜ ਹੈ, ਹੋਰਨਾਂ ਨੌਜਵਾਨਾਂ ਨੂੰ ਮੈਸੇਜ ਹੈ ਕਿ ਨਸ਼ਿਆਂ ਦਾ ਰੁਝਾਨ ਛੱਡ ਕੇ ਸਾਨੂੰ ਆਪਣੇ ਜਿਹੜਾ ਹੈ ਅੱਗੇ ਵਧਣ ਦੇ ਵੱਲ ਸੋਚਣਾ ਚਾਹੀਦਾ ਹੈ, ਤਾਂ ਇਸ ਦੇ ਵਿੱਚ ਹੀ ਜਿਹੜਾ ਹੈ ਅਸੀਂ ਚੰਗੀਆਂ ਅਚੀਵਮੈਂਟਸ ਜਿਹੜੀਆਂ ਉਹ ਕਰ ਸਕਦੇ ਹਾਂ। jagbani ਟੀਵੀ ਦੇ ਲਈ ਕੈਪਟਨ ਸਿੰਘ ਮਹਿਤਾ ਚੌਂਕ, ਅੰਮ੍ਰਿਤਸਰ।